ਜਿਸ ਤਰ੍ਹਾਂ ਗੁਰੂਆਂ ਨੇ ਵੀ ਦੱਸਿਆ ਹੈ ਨਾ, ਸ਼੍ਰੀ ਗੁਰੂ ਰਵਿਦਾਸ ਜੀ ਨੇ, ਕਿ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਇੱਥੇ ਤੇਰਾ ਕੀ ਹੈ ਤਾਂ ਮੇਰਾ ਕੀ ਹੈ। ਔਰ ਮਿਸਾਲ ਕਾਹਦੀ ਦਿੱਤੀ? ਪੰਛੀਆਂ ਦੀ, ਕਿ ਜੈਸੇ ਤਰਵਰ ਪੰਖ ਬਸੇਰਾ, ਕਿ ਜਿਸ ਤਰ੍ਹਾਂ ਪੇੜ ਦੇ ਉੱਪਰ ਪੰਖੀ ਬਹਿੰਦੇ ਹੈ, ਪੰਛੀ ਆਉਂਦੇ ਹੈ। ਤੁਸੀਂ ਦੇਖਦੇ ਹੋ ਜਦੋਂ ਸੂਰਜ ਡੁੱਬਣ ਵਾਲਾ ਹੁੰਦਾ, ਸਾਰੇ ਪੰਛੀ ਇਕੱਠੇ ਹੋ ਜਾਂਦੇ, ਤੇ ਜਿੱਦਾਂ ਹੀ ਸੂਰਜ ਦੀ ਪਹਿਲੀ ਕਿਰਨ ਨਿਕਲਣ ਵਾਲੀ ਹੁੰਦੀ ਹੈ ਤਾਂ ਸਾਰੇ ਪੰਛੀ ਉਡਾਰੀ ਮਾਰ ਜਾਂਦੇ, ਆਪਣੀ ਆਪਣੇ ਰਿਜ਼ਕ ਦੀ ਤਲਾਸ਼ ਵਿੱਚ ਆਪਣੇ ਆਪਣੇ ਮਾਰਗ ਤੇ ਚਲੇ ਜਾਂਦੇ ਹੈ। ਉਹ ਕਹਿੰਦੇ ਇਸੇ ਤਰ੍ਹਾਂ ਅੱਜ ਅਸੀਂ ਵੀ ਇੱਥੇ ਪੰਛੀਆਂ ਦੀ ਤਰ੍ਹਾਂ ਇਕੱਠੇ ਹੋਏ ਹਾਂ, ਔਰ ਜਦੋਂ ਮੌਤ ਦੀ ਕਿਰਨ ਆਣੀ ਹੈ, ਯਾਨੀ ਉਹ ਸੂਰਜ ਚੜ੍ਹਨਾ ਮ੍ਰਿਤਿੂ ਦਾ, ਤਾਂ ਫਿਰ ਸਾਰਿਆਂ ਨੇ ਆਪਣੀ ਆਪਣੀ ਮੰਜ਼ਿਲ ਦੀ ਤਰਫ ਉਡਾਰੀ ਮਾਰ ਜਾਣੀ ਹੈ। ਇਹ ਇਸ਼ਾਰੇ ਹੈ ਗੁਰੂਆਂ ਰਹਿਬਰਾਂ ਦੇ। ਦੇਖੋ ਉਹ ਇਹ ਇਸ਼ਾਰੇ ਕਿਉਂ ਕਰਦੇ ਹੈ? ਤਾਂ ਕਿ ਅਸੀਂ ਇਹਨਾਂ ਇਸ਼ਾਰਿਆਂ ਨੂੰ ਸਮਝ ਕੇ ਆਪਣੇ ਜੀਵਨ ਨੂੰ ਸਮਝ ਸਕੀਏ ਕਿ ਸਾਡਾ ਜੀਵਨ ਕੀ ਹੈ। ਕਿਹਾ ਗਿਆ ਨਾ ਕਿ ਸ਼ਬਦ ਚ ਆਉਂਦਾ ਕਿ ਪਾਣੀ ਕੇਰਾ ਬੁੱਧ ਬੁੱਧਾ ਐਸ ਮਾਨਸ ਕੀ ਜਾਤ, ਦੇਖਤ ਹੀ ਛੁਪ ਜਾਏਗਾ ਜਿਉ ਤਾਰਾ ਪ੍ਰਭਾਤ। ਕਿ ਅੱਜ ਤੂੰ ਹੈ, ਨਜ਼ਰ ਆਂਦਾ ਹੈ, ਤੁਰਦਾ ਹੈ, ਫਿਰਦਾ ਹੈ, ਖਾਂਦਾ ਹੈ, ਪੀਂਦਾ, ਪਰ ਇੱਕ ਟਾਈਮ ਆਣਾ ਜਦੋਂ ਲੱਭਿਆ ਵੀ ਤੇਰੀ ਖਬਰ ਨਹੀਂ ਮਿਲਣੀ ਕਿੱਥੇ ਚਲਾ ਗਿਆ। ਢੂੰਡੇ ਪਤਾ ਮਿਲੇ ਨਹੀਂ ਤੇਰਾ, ਖੋਜੀ ਖੋਜ ਨਾ ਪਾਏਗਾ, ਕਹੇ ਕਬੀਰ ਜਾਗੇ ਸੋ ਪਾਏ, ਸੋਏਗਾ ਪਛਤਾਏਗਾ। ਉਹ ਕਹਿੰਦੇ ਇੱਕ ਟਾਈਮ ਆਣਾ ਜਦੋਂ ਖੋਜੀ ਵੀ, ਜੇ ਬੰਦਾ ਕਹੇ ਨਾ ਕਿਸੇ ਖੋਜੀ ਨੂੰ ਕਿ ਜਾ ਭਾਈ ਜਿਹੜਾ ਦੁਨੀਆ ਤੋਂ ਚਲਾ ਗਿਆ ਖੋਜ ਕੇ ਲਿਆ, ਢੂੰਡੇ ਪਤਾ ਮਿਲੇ ਨਹੀਂ ਤੇਰਾ, ਖੋਜੀ ਖੋਜ ਨਾ ਪਾਏਗਾ। ਇਸ ਲਈ ਇੱਥੇ ਵੀ ਕਬੀਰ ਸਾਹਿਬ ਇੱਕ ਇਸ਼ਾਰਾ ਕਰਦੇ ਕਿ ਜਾਗ। ਔਰ ਜਾਗਣ ਦਾ ਮਤਲਬ ਇਹ ਨੀਂਦ ਤੋਂ ਜਾਗਣਾ ਨਹੀਂ ਹੈ। ਜਾਗਣ ਦਾ ਮਤਲਬ ਹੈ ਕਿ ਇਹ ਸੱਚਾਈ ਨੂੰ ਪਹਿਚਾਣ ਕਿ ਮੇਰੀ ਮ੍ਰਿਤਿੂ, ਉਹ ਮੌਤ ਕਿਸੇ ਟਾਈਮ ਵੀ ਆ ਸਕਦੀ ਹੈ। ਇੱਥੇ ਸਾਨੂੰ ਇੱਕ ਬੜੀ ਪਿਆਰੀ, ਇੱਕ ਫਕੀਰ ਹੋਏ ਹੈ ਫਰੀਦ ਸਾਬਰੀ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਯਾਦ ਆ ਗਈ ਸਾਨੂੰ ਕਿ ਇੱਕ ਦਿਨ ਫਰੀਦ ਸਾਬਰੀ ਆਪਣੇ ਕੁਝ ਪਿਆਰਿਆਂ ਨਾਲ ਜਾ ਰਹੇ ਸੀ, ਤਾਂ ਨਜ਼ਰ ਕਿੱਧਰ ਗਈ ਕਿ ਇੱਕ ਉਸ ਇਲਾਕੇ ਦਾ ਅਮੀਰ ਆਦਮੀ ਸੀ, ਨਵਾਬ ਸੀ, ਜਿਹਦੀ ਸ਼ਾਦੀ ਹੋ ਰਹੀ ਸੀ, ਉਹ ਆਪਣੀ ਦੁਲਹਨ ਨੂੰ ਲੈ ਕੇ ਗ੍ਰਹਿ ਪ੍ਰਵੇਸ਼ ਕਰਵਾ ਰਿਹਾ ਸੀ। ਯਾਨੀ ਬਾਜੇ ਵੱਜ ਰਹੇ ਹੈ, ਖੁਸ਼ੀਆਂ ਦੇ ਨਾਲ ਦੁਲਹਨ ਸੱਜ ਧੱਜ ਕੇ ਦਰਵਾਜ਼ੇ ਤੇ ਖੜੀ ਹੈ ਔਰ ਫੁੱਲਾਂ ਨਾਲ ਉਹਦਾ ਸਵਾਗਤ ਹੋ ਰਿਹਾ। ਗ੍ਰਹਿ ਪ੍ਰਵੇਸ਼ ਦਾ ਮਤਲਬ ਉਹ ਅੰਦਰ ਜਾਣ ਦੀ ਤਿਆਰੀ ਚੱਲ ਰਹੀ ਹੈ। ਜਦੋਂ ਫਰੀਦ ਸਾਬਰੀ ਨੇ ਦੇਖਿਆ, ਕਹਿੰਦੇ ਦੇਖੋ ਕਿੰਨਾ ਖੁਸ਼ੀ ਦਾ ਮਾਹੌਲ ਹੈ ਕਿ ਗ੍ਰਹਿ ਪ੍ਰਵੇਸ਼ ਹੋ ਰਿਹਾ, ਯਾਨੀ ਇਹ ਨਵਾਬ ਦੀ ਸ਼ਾਦੀ ਹੋਈ ਹੈ, ਕਿੰਨਾ ਇੱਥੇ ਬੈਂਡ ਵਾਜੇ ਵੱਜ ਰਹੇ ਆ, ਖੁਸ਼ੀਆਂ ਮਨਾਈਆਂ ਜਾ ਰਹੀਆਂ ਹੈ। ਹੁਣ ਉਹ ਖੁਸ਼ੀ ਦੇ ਮਾਹੌਲ ਨੂੰ ਦੇਖ ਕੇ ਥੋੜਾ ਅੱਗੇ ਗਏ। ਜਦੋਂ ਥੋੜਾ ਅੱਗੇ ਗਏ ਤਾਂ ਕੀ ਦੇਖਿਆ ਕਿ ਇੱਕ ਜਗ੍ਹਾ ਅਰਥੀ ਜਾ ਰਹੀ ਹੈ।
ਕੀ ਜਾ ਰਹੀ ਹੈ? ਅਰਥੀ ਜਾ ਰਹੀ ਹੈ। ਕੋਲ ਹੀ ਕਬਰਸਤਾਨ ਹੈ। ਤਾਂ ਜਦੋਂ ਅਰਥੀ ਨੂੰ ਜਾਂਦਿਆਂ ਦੇਖਿਆ ਤਾਂ ਫਰੀਦ ਸਾਬਰੀ ਫੇਰ ਉਹਦੇ ਮਗਰ ਮਗਰ ਚੱਲ ਪਏ ਔਰ ਦੇਖਿਆ ਕਿ ਅੱਗੇ ਕਬਰ ਖੋਦੀ ਗਈ ਹੈ ਔਰ ਉਹ ਅਰਥੀ ਨੂੰ, ਉਹ ਲਾਸ਼ ਨੂੰ ਲਿਜਾ ਕੇ ਕਬਰ 'ਚ ਦਫਨਾਇਆ ਜਾ ਰਿਹਾ ਹੈ। ਤਾਂ ਉਸ ਵੇਲੇ ਫਰੀਦ ਸਾਬਰੀ ਨੇ ਇਹ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ ਬੜਾ ਪਿਆਰਾ ਇੱਕ ਨਾ ਕਲਾਮ ਕਿਹਾ ਔਰ ਇਹ ਕਲਾਮ ਵਿੱਚ ਬੜਾ ਗਿਆਨ ਛੁਪਿਆ ਹੈ, ਜ਼ਰਾ ਸਮਝਣਾ। ਉਹ ਕੀ ਕਹਿੰਦੇ ਫਰੀਦ ਸਾਬਰੀ? ਕਹਿੰਦੇ ਕੋਈ ਬਣ ਗਿਆ ਰੌਣਕ ਮਹਿਲਾਂ ਦੀ, ਕਿਉਂਕਿ ਪਹਿਲਾਂ ਸ਼ਾਦੀ ਸੀ, ਉਹ ਔਰਤ ਆਈ ਤਾਂ ਮਹਿਲਾਂ ਦੀ ਰੌਣਕ ਬਣ ਗਈ, ਕਿਉਂਕਿ ਰੌਣਕਾਂ ਲੱਗੀਆਂ ਹੈ, ਫੁੱਲਾਂ ਨਾਲ ਮਹਿਲ ਸਜਾਏ ਗਏ, ਯਾਨੀ ਉਹ ਘਰ ਨੂੰ ਸਜਾਇਆ ਗਿਆ ਹੈ, ਉਹ ਹਵੇਲੀ ਨੂੰ ਸਜਾਇਆ ਗਿਆ, ਨਵਾਬ ਦੀ ਹਵੇਲੀ ਨੂੰ। ਕਿੰਨੀਆਂ ਰੌਣਕਾਂ ਸੀ, ਬੈਂਡ ਵਾਜੇ ਵੱਜ ਰਹੇ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ ਕਿਉਂਕਿ ਸ਼ਾਦੀ ਦਾ ਤਿਉਹਾਰ ਹੈ। ਉਹ ਕਹਿੰਦੇ ਕੋਈ ਬਣ ਗਿਆ ਰੌਣਕ ਮਹਿਲਾਂ ਦੀ, ਕੋਈ ਸਭ ਕੁਝ ਆਪਣਾ ਛੱਡ ਚੱਲਿਆ। ਦੂਜੇ ਪਾਸੇ ਅਰਥੀ ਨੂੰ ਦੇਖੋ, ਉਹ ਆਪਣਾ ਸਭ ਕੁਝ ਛੱਡ ਕੇ ਚਲਾ ਗਿਆ, ਘਰ ਵੀ ਇੱਥੇ ਰਹਿ ਗਿਆ, ਜ਼ਮੀਨ ਵੀ ਇੱਥੇ ਰਹਿ ਗਈ, ਯਾਨੀ ਜੋ ਵੀ ਉਹਦੇ ਕੋਲ ਸੀ, ਜਿਹਨੂੰ ਬੰਦਾ ਕਹਿੰਦਾ ਨਾ ਮੇਰਾ। ਤਾਂ ਹੀ ਤਾਂ ਅਸੀਂ ਇੱਕ ਸਵਾਲ ਪੁੱਛੀਦਾ ਹੈ ਕਿ ਅੱਖਾਂ ਬੰਦ ਕਰਕੇ ਆਪਣੇ ਆਪ ਤੋਂ ਪੁੱਛੋ ਕਿ ਇੱਥੇ ਮੇਰਾ ਕੀ ਹੈ, ਤਾਂ ਆਪਣੇ ਆਪ ਹੀ ਅੰਦਰੋਂ ਜਵਾਬ ਆਉਣਾ ਸ਼ੁਰੂ ਹੋ ਜਾਏਗਾ ਕਿ ਮੇਰਾ ਹੈ ਕੀ। ਕਦੀ ਪੁੱਛਿਆ ਆਪਣੇ ਆਪ ਨੂੰ? ਅੱਛਾ, ਪਹਿਲਾਂ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਕੀ ਸਾਨੂੰ ਆਪਣੀ ਮ੍ਰਿਤੂ ਯਾਦ ਹੈ? ਕੀ ਸਾਨੂੰ ਮ੍ਰਿਤੂ ਯਾਦ ਹੈ? ਅੱਛਾ, ਕਿਹਨੂੰ ਕਿਹਨੂੰ ਆਪਣੀ ਮੌਤ ਯਾਦ ਹੈ? ਹੱਥ ਖੜਾ ਕਰਕੇ ਦੱਸੋ ਕਿ ਜਿਹਨੂੰ ਯਾਦ ਹੈ ਕਿ ਮੈਂ ਇੱਕ ਦਿਨ ਮਰਨਾ ਹੈ, ਕਿਹਨੂੰ ਯਾਦ ਹੈ? ਅੱਛਾ, ਤੁਹਾਨੂੰ ਸਾਰਿਆਂ ਨੂੰ ਯਾਦ ਹੈ? ਗਲਤ ਕਹਿੰਦੇ ਹੋ ਤੁਸੀਂ, ਕਿਉਂਕਿ ਇਹ ਤਾਂ ਸਿਰਫ ਇੱਕ ਫਾਰਮੈਲਿਟੀ ਵਾਸਤੇ ਹੱਥ ਖੜਾ ਕਰਤਾ, ਪਰ ਮੌਤ ਯਾਦ ਹੈ ਨਹੀਂ ਕਿਸੇ ਨੂੰ, ਕਿਉਂਕਿ ਜਿਹਨੂੰ ਮੌਤ ਯਾਦ ਹੋਵੇ ਉਹ ਇਨਸਾਨ ਕਦੀ ਗੁਨਾਹ ਨਹੀਂ ਕਰਦਾ। ਹੁਣ ਤੁਸੀਂ ਦੱਸੋ, ਤੁਸੀਂ ਕਹਿੰਦੇ ਸਾਨੂੰ ਮੌਤ ਯਾਦ ਹੈ, ਜੇ ਮੌਤ ਯਾਦ ਹੈ ਤਾਂ ਤੁਸੀਂ ਨਫ਼ਰਤ ਕਿਉਂ ਕਰਦੇ ਹੋ, ਝਗੜੇ ਕਿਉਂ ਕਰਦੇ ਹੋ, ਗਾਲੀ ਗਲੋਚ ਕਿਉਂ ਕਰਦੇ ਹੋ, ਕਿਸੇ ਨੂੰ ਬੁਰਾ ਕਿਉਂ ਬੋਲਦੇ ਹੋ? ਕਿਉਂਕਿ ਜਿਹਨੂੰ ਮੌਤ ਯਾਦ ਹੁੰਦੀ ਉਹ ਕਦੀ ਕਿਸੇ ਨਾਲ ਨਫ਼ਰਤ ਨਹੀਂ ਕਰ ਸਕਦਾ, ਕਿਸੇ ਨੂੰ ਗਾਲੀ ਨਹੀਂ ਦੇ ਸਕਦਾ, ਕਿਸੇ ਨਾਲ ਝਗੜੇ ਕਰਨ ਵਿੱਚ ਆਪਣਾ ਸਮਾਂ ਨਹੀਂ ਗਵਾ ਸਕਦਾ, ਕਿਉਂਕਿ ਪਤਾ ਇੱਕ ਦਿਨ ਮਰ ਹੀ ਜਾਣਾ ਹੈ, ਤਾਂ ਇੰਨਾ ਟਾਈਮ ਤਾਂ ਮੇਰੇ ਕੋਲ ਹੈ ਹੀ ਨਹੀਂ ਕਿ ਇਹਨੂੰ ਨਫ਼ਰਤ ਵਿੱਚ, ਝਗੜਿਆਂ ਵਿੱਚ, ਬਹਿਸ ਬਾਜੀ ਵਿੱਚ ਮੈਂ ਗਵਾਵਾਂ, ਬਲਕਿ 4 ਦਿਨ ਮੇਰੀ ਜ਼ਿੰਦਗੀ ਦੇ ਆਪ ਵੀ ਆਨੰਦ ਲਵਾਂ ਤਾਂ ਦੂਜਿਆਂ ਦੇ ਜੀਵਨ 'ਚ ਵੀ ਆਨੰਦ ਦੇ ਰੰਗ ਭਰ ਦੇਵਾਂ। ਜਿਹਨੂੰ ਮੌਤ ਯਾਦ ਹੋਵੇ ਉਹ ਕਦੀ ਕਿਸੇ ਨੇ ਚੋਰੀ ਕਰੇਗਾ, ਠੱਗੀ ਕਰੇਗਾ ਉਹ? ਕਿਉਂਕਿ ਪਤਾ ਹੈ ਕਿ ਇੱਕ ਦਿਨ ਮਰ ਜਾਣਾ, ਭਾਈ ਮੈਂ ਠੱਗੀਆਂ ਕਰ ਰਿਹਾ, ਠੱਗੀ ਕਰਕੇ ਜਿਹੜਾ ਧਨ ਜੋੜਨਾ, ਧਨ ਤਾਂ ਇੱਥੇ ਰਹਿ ਜਾਣਾ ਹੈ, ਪਰ ਜਿਹੜਾ ਠੱਗੀ ਕਰਕੇ ਬੁਰਾ ਅਮਾਲ ਮੇਰੇ ਪੱਲੇ ਪੈਣਾ ਹੈ, ਇਹਨਾਂ ਮੈਨੂੰ ਤੰਗ ਕਰਨਾ ਹੈ। ਇਸ ਲਈ ਐਸਾ ਇਨਸਾਨ ਜਿਹਨੂੰ ਮੌਤ ਯਾਦ ਹੋਵੇ, ਉਹਨੂੰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿਹਨੂੰ ਮੌਤ ਯਾਦ ਹੋਵੇ ਉਹਨੂੰ ਰੱਬ ਵੀ ਯਾਦ ਹੁੰਦਾ, ਜਿਹਨੂੰ ਰੱਬ ਯਾਦ ਹੋਵੇ ਉਹਦਾ ਧਿਆਨ ਕਦੀ ਗੁਨਾਹਾਂ ਵੱਲ, ਪਾਪਾਂ ਵੱਲ, ਬੁਰਾਈਆਂ ਵੱਲ ਜਾਂਦਾ ਹੀ ਨਹੀਂ ਹੈ। ਹੁਣ ਬੰਦੇ ਨੂੰ ਪੁੱਛੋ, ਮੌਤ ਮੈਨੂੰ ਯਾਦ ਹੈ ਪਰ ਮੈਂ ਝੂਠ ਬੋਲਦਾ ਹਾਂ, ਮੌਤ ਮੈਨੂੰ ਯਾਦ ਹੈ ਪਰ ਮੈਂ ਹੇਰਾ ਫੇਰੀਆਂ ਕਰਦਾ ਹਾਂ, ਮੌਤ ਮੈਨੂੰ ਯਾਦ ਹੈ ਪਰ ਮੈਂ ਝਗੜੇ ਕਰਦਾ ਹਾਂ, ਗਾਲੀ ਗਲੋਚ ਕਰਦਾ ਹਾਂ, ਮੌਤ ਮੈਨੂੰ ਯਾਦ ਹੈ, ਰੱਬ ਮੈਨੂੰ ਯਾਦ ਹੈ ਪਰ ਮੈਂ ਦੂਜਿਆਂ ਨੂੰ ਦੁੱਖ ਦਿੰਦਾ ਹਾਂ, ਤਾਂ ਫਿਰ ਇਹ ਲੱਗਦਾ ਕਿ ਭਾਈ ਇਹ ਕਿੱਦਾਂ ਹੋ ਸਕਦਾ ਫਿਰ? ਇਹ ਤਾਂ ਤੂੰ ਗੱਲ ਹੀ ਬਿਲਕੁਲ ਉਲਟੀ ਕਹਿ ਰਿਹਾ ਹੈ। ਕਿਉਂਕਿ ਜਿਨ੍ਹਾਂ ਨੂੰ ਮ੍ਰਿਤਿੂ ਯਾਦ ਹੁੰਦੀ ਹੈ ਉਹ ਫਿਰ ਕਦੀ ਬੁਰਾ ਨਹੀਂ ਕਰਦੇ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿ ਉੱਥੇ ਅਮਲਾਂ ਦੇ ਨਿਬੇੜੇ ਹੋਣੇ ਹੈ। ਤਾਂ ਜੇ ਇੱਕ ਦਿਨ ਮਰ ਕੇ ਮੈਂ ਉੱਥੇ ਆਪਣਾ ਹਿਸਾਬ ਦੇਣਾ ਹੀ ਹੈ, ਤਾਂ ਫਿਰ ਕਿਹੜਾ ਮੂਰਖ ਹੈ ਜਿਹੜਾ ਮਾੜੇ ਅਮਲ ਕਾਲੇ ਲੇਖ ਲਿਖ ਕੇ ਲੈ ਕੇ ਜਾਏਗਾ? ਜਿੱਦਾਂ ਬਾਬਾ ਫਰੀਦ ਨੇ ਕਿਹਾ ਨਾ, ਫਰੀਦਾ ਜੇ ਤੂੰ ਅਕਲ ਲਤੀਫ ਹੈ, ਤਾਂ ਕੀ ਕਹਿੰਦੇ ਉਹ? ਕਾਲੇ ਲਿਖਣਾ ਲੇਖ, ਆਪਨੜੇ ਗਿਰੇਵਾਨ ਮੇ ਸਿਰ ਨੀਵਾਂ ਕਰ ਵੇਖ। ਉਹ ਕਹਿੰਦੇ ਜੇ ਵਾਕਈ ਤੂੰ ਅਕਲਮੰਦ ਹੈ, ਅਕਲ ਲਤੀਫ ਦਾ ਮਤਲਬ ਹੁੰਦਾ ਬੰਦਾ ਕਹਿੰਦਾ ਮੈਂ ਬਹੁਤ ਗਿਆਨਵਾਨ ਹੈ, ਬਹੁਤ ਅਕਲਮੰਦ ਹੈ, ਮੇਰੇ ਵਰਗਾ ਬੁੱਧੀਮਾਨ ਅਕਲਮੰਦ ਕੋਈ ਹੈ ਹੀ ਨਹੀਂ। ਉਹ ਕਹਿੰਦੇ ਵਾਕਈ ਜੇ ਤੂੰ ਅਕਲਮੰਦ ਹੈ ਤਾਂ ਫਿਰ ਕਾਲੇ ਲੇਖ ਕਿਉਂ ਲਿਖਦਾ ਹੈ? ਹੁਣ ਕਾਲਾ ਲੇਖ ਦਾ ਮਤਲਬ ਕੀ ਹੁੰਦਾ? ਕਿ ਜਦੋਂ ਅਸੀਂ ਕਿਸੇ ਤੇ ਜ਼ੁਲਮ ਕਰਦੇ ਹਾਂ, ਜਦੋਂ ਕਿਸੇ ਦਾ ਬੁਰਾ ਕਰਦੇ ਹਾਂ, ਅਸੀਂ ਕਾਲਾ ਲੇਖ ਹੀ ਲਿਖ ਰਹੇ ਹਾਂ, ਕਿਉਂਕਿ ਇਹਨਾਂ ਸਾਡੇ ਅੱਗੇ ਇੱਕ ਦਿਨ ਆ ਕੇ ਰਹਿਣਾ ਹੈ। ਤਾਂ ਹੀ ਤਾਂ ਇਹ ਹਰ ਪਵਿੱਤਰ ਸ਼ਾਸਤਰ ਦੇ ਅੰਦਰ, ਹਰ ਧਾਰਮਿਕ ਗ੍ਰੰਥ ਦੇ ਅੰਦਰ ਦੱਸਿਆ ਗਿਆ ਹੈ ਕਿ ਜੈਸੀ ਕਰਨੀ ਵੈਸੀ ਤੈਨੂੰ ਭਰਨੀ ਵੀ ਪੈਣੀ ਹੈ, ਕਿਉਂਕਿ ਉਹ ਬੈਠਾ ਸਭ ਕੁਝ ਦੇਖ ਰਿਹਾ ਹੈ। ਤਾਂ ਹੀ ਤਾਂ ਕਹਿੰਦੇ ਨਾ, ਅੱਛੀ ਕਰਨੀ ਕਰਿਓ ਕਬੀਰਾ, ਕਰਮ ਨਾ ਕਰਿਓ ਕਾਲਾ। ਅੱਛੀ ਕਰਨੀ ਕਰਿਓ ਕਬੀਰਾ, ਕਰਮ ਨਾ ਕਰਿਓ ਕਾਲਾ, ਹਜ਼ਾਰ ਆਂਖ ਸੇ ਦੇਖ ਰਹਾ ਹੈ ਤੁਝਕੋ ਦੇਖਣ ਵਾਲਾ। ਉਹ ਕਹਿੰਦੇ ਆਪਣੀਆਂ ਹਜ਼ਾਰਾਂ ਅੱਖਾਂ ਨਾਲ, ਬੇਅੰਤ ਨਜ਼ਰਾਂ ਨਾਲ ਉਹ ਦੇਖਣ ਵਾਲਾ ਤੈਨੂੰ ਦੇਖ ਰਿਹਾ ਹੈ। ਤਾਂ ਜਿਹਨੂੰ ਪਤਾ ਹੋਵੇ ਕਿ ਮੇਰਾ ਰੱਬ ਮੈਨੂੰ ਦੇਖ ਰਿਹਾ ਹੈ, ਫਿਰ ਉਹ ਕਿੱਦਾਂ ਨਫ਼ਰਤ ਕਰੇਗਾ, ਕਿੱਦਾਂ ਬੁਰਾ ਕਰੇਗਾ? ਔਰ ਫਿਰ ਇੱਕ ਗੱਲ ਇਹ ਵੀ ਕਹਾਂਗੇ ਕਿ ਜਿਹਨੂੰ ਰੱਬ ਯਾਦ ਹੁੰਦਾ ਹੈ ਨਾ, ਜਾਂ ਜਿਹਨੂੰ ਮ੍ਰਿਤਿੂ ਯਾਦ ਹੁੰਦੀ ਹੈ, ਫਿਰ ਬਹੁਤੀ ਚਿੰਤਾ ਵੀ ਨਹੀਂ ਕਰਦਾ ਉਹ। ਕਿਉਂ ਚਿੰਤਾ ਨਹੀਂ ਕਰਦਾ? ਕਿਉਂਕਿ ਅੱਜ ਬੰਦੇ ਨੂੰ ਚਿੰਤਾ ਰਹਿੰਦੀ ਹੈ ਕਿ ਮੇਰਾ ਕੀ ਬਣੇਗਾ, ਮੇਰਾ ਕੀ ਹੋਏਗਾ। ਤਾਂ ਜਿਹਨੂੰ ਮੌਤ ਯਾਦ ਹੈ, ਰੱਬ ਯਾਦ ਹੈ, ਉਹਨੂੰ ਪਤਾ ਹੈ ਕਿ ਜਿਹਨੇ ਜ਼ਿੰਦਗੀ ਦਿੱਤੀ ਹੈ ਇਹਦੀ ਸੰਭਾਲ ਵੀ ਉਹ ਆਪ ਹੀ ਕਰੇਗਾ। ਠੀਕ ਹੈ, ਜੋ ਮੇਰਾ ਕਰਮ ਕਰਨ ਵਾਲਾ ਮੈਂ ਕਰਨਾ, ਬਾਕੀ ਉਹਦੀ ਰਹਿਮਤ ਤਾਂ ਮੈਨੂੰ ਪਤਾ ਹੀ ਹਰ ਕਦਮ ਤੇ ਮੇਰੇ ਨਾਲ ਹੈ। ਇੱਕ ਵਿਸ਼ਵਾਸ ਵੀ ਹੁੰਦਾ ਬੰਦੇ ਨੂੰ। ਇਸ ਲਈ ਹਰ ਇਨਸਾਨ ਕਹਿੰਦਾ ਮੈਨੂੰ ਮੌਤ ਯਾਦ ਹੈ, ਪਰ ਜਦੋਂ ਇਨਸਾਨ ਹੇਰਾ ਫੇਰੀ ਨਫ਼ਰਤ ਕਰਦਾ ਹੈ ਤਾਂ ਫਿਰ ਸਮਝ ਲਓ ਇਹ ਮੌਤ ਯਾਦ ਨਹੀਂ ਹੈ। ਤਾਂ ਹੀ ਤੇ ਕਹਿੰਦਾ ਹੈ ਨਾ ਕਿ ਜੇ ਮੈਂ ਸੋਚਾਂ ਅੱਖਾਂ ਬੰਦ ਕਰ ਜੱਗ ਵਿੱਚ ਕੌਣ ਹੈ ਮੇਰਾ, ਜੇ ਮੈਂ ਸੋਚਾਂ ਅੱਖਾਂ ਬੰਦ ਕਰ ਜੱਗ ਵਿੱਚ ਕੌਣ ਹੈ ਮੇਰਾ, ਤਾਂ ਹੁਣ ਤੁਹਾਨੂੰ ਕੀ ਨਜ਼ਰ ਆਉਂਦਾ ਹੈ? ਜੇ ਅੱਖਾਂ ਬੰਦ ਕਰਕੇ ਤੁਸੀਂ ਸੋਚੋ ਕਿ ਜੱਗ 'ਚ ਮੇਰਾ ਹੈ ਕੌਣ ਹੈ, ਸੱਚ ਦੱਸਿਓ ਅੰਦਰੋਂ ਕਿਹਦੀ ਤਸਵੀਰ ਨਜ਼ਰ ਆਉਂਦੀ ਹੈ, ਕੌਣ ਨਜ਼ਰ ਆਉਂਦਾ ਹੈ? ਆਂਦੀ ਕੋਈ ਤਸਵੀਰ?
ਆਂਦਾ ਕੋਈ ਅੰਦਰ ਕੋਈ ਚਿਹਰਾ, ਕੋਈ ਸ਼ਕਲ, ਕੋਈ ਸੂਰਤ, ਕੋਈ ਤਸਵੀਰ ਨਜ਼ਰ ਆਉਂਦੀ ਹੈ ਕਿ ਮੈਂ ਅੱਖਾਂ ਬੰਦ ਕਰਕੇ ਸੋਚਿਆ ਤਾਂ ਆਹ ਤਸਵੀਰ ਨਜ਼ਰ ਆਈ ਕਿ ਇਹ ਮੇਰਾ ਹੈ। ਤਾਂ ਇੱਥੇ ਜਰਾ ਹੁਣ ਗੌਰ ਕਰਨਾ ਕੀ ਦੱਸਿਆ ਹੈ, ਜੇ ਮੈਂ ਸੋਚਾਂ ਅੱਖਾਂ ਬੰਦ ਕਰ ਜੱਗ ਵਿੱਚ ਕੌਣ ਹੈ ਮੇਰਾ, ਉਹ ਮੁਰਸ਼ਿਦ ਮੇਰੇ ਮੀਤ ਪਿਆਰੇ ਦਿਸਦਾ ਮੁਖੜਾ ਤੇਰਾ। ਕਿਉਂਕਿ ਇੱਥੇ ਉੱਥੇ ਰਖਵਾਲਾ ਮੇਰਾ ਸਤਿਗੁਰ, ਕਿਉਂਕਿ ਫਿਰ ਤਾਂ ਉਹਦਾ ਹੀ ਚਿਹਰਾ ਨਜ਼ਰ ਆਉਂਦਾ ਹੈ। ਇਸ ਲਈ ਜੇ ਮੈਂ ਸੋਚਾਂ ਅੱਖਾਂ ਬੰਦ ਕਰ ਜੱਗ ਵਿੱਚ ਕੌਣ ਹੈ ਮੇਰਾ, ਮੁਰਸ਼ਿਦ ਮੇਰੇ ਮੀਤ ਪਿਆਰੇ ਦਿਸਦਾ ਮੁਖੜਾ ਤੇਰਾ। ਫੇਰ ਜਗਤ ਦੀ ਚਿੰਤਾ ਦੇ ਵਿੱਚ ਕਿਉਂ ਆਪਣਾ ਆਪ ਗਵਾਵਾਂ? ਜਦ ਤੂੰ ਮੇਰਾ ਹੈ ਤਾਂ ਫਿਰ ਮੈਂ ਚਿੰਤਾ ਦੇ ਵਿੱਚ ਆਪਣਾ ਆਪ ਕਿਉਂ ਗਵਾਵਾਂ? ਕਿਉਂ ਚਿੰਤਾ ਕਰਕੇ ਆਪਣੇ ਤਨ ਨੂੰ ਰੋਗ ਲਗਾਵਾਂ? ਫਿਰ ਜਗਤ ਦੀ ਚਿੰਤਾ ਦੇ ਵਿੱਚ ਕਿਉਂ ਆਪਣਾ ਆਪ ਗਵਾਵਾਂ? ਸ਼ੀਸ਼ ਇਹ ਦੇ ਕੇ ਜੇ ਤੂੰ ਮਿਲ ਜੇ ਹੱਸ ਕੇ ਸ਼ੀਸ਼ ਕਟਾਵਾਂ। ਉਹ ਕਹਿੰਦੇ ਜੇ ਸ਼ੀਸ਼ ਦੇ ਕੇ ਸਿਰ ਦੇ ਕੇ ਵੀ ਤੂੰ ਮਿਲ ਜਾਵੇਂ ਤਾਂ ਮੈਂ, ਕਿਉਂਕਿ ਸੁਲਤਾਨ ਬਾਹੂ ਵੀ ਕਹਿੰਦੇ ਨਾ, ਜੇ ਸਿਰ ਦਿੱਤਿਆਂ ਰੱਬ ਮਿਲ ਜਾਵੇ ਬਾਹੂ ਤਾਂ ਉਸ ਮੌਤੋਂ ਕੀ। ਉਹ ਕਹਿੰਦੇ ਫਿਰ ਕੀ ਡਰ ਹੈ, ਜੇ ਸਿਰ ਦੇ ਕੇ ਰੱਬ ਮਿਲਦਾ ਤਾਂ ਫਿਰ ਉਸ ਮੌਤੋਂ ਕੀ ਡਰਨਾ ਹੈ, ਫਿਰ ਤਾਂ ਹੱਸ ਕੇ ਸਿਰ ਕਟਾ ਦੇ। ਸ਼ੀਸ਼ ਇਹ ਦੇ ਕੇ ਜੇ ਤੂੰ ਮਿਲ ਜੇ ਹੱਸ ਕੇ ਸ਼ੀਸ਼ ਕਟਾਵਾਂ, ਤੈਨੂੰ ਪਾਣ ਲਈ ਐ ਮੇਰੇ ਮੁਰਸ਼ਿਦ ਦੱਸ ਕੀ ਰੰਗ ਬਣਾਵਾਂ, ਮੈਂ ਕਿਹੜਾ ਰੰਗ ਬਣਾਵਾਂ ਆਪਣਾ ਕਿ ਮੈਨੂੰ ਤੂੰ ਮਿਲ ਜਾਵੇ। ਇਹ ਆਸ਼ਕਾਂ ਦੀ ਗੱਲ ਹੁੰਦੀ ਹੈ। ਇਸ ਲਈ ਬੁੱਲੇ ਸ਼ਾਹ ਨੇ ਆਪਣੇ ਯਾਰ ਦੀ ਖੁਸ਼ੀ ਦੀ ਖਾਤਰ ਦੇਖੋ ਕਿੰਨੇ, ਪਤਾ ਨਾ ਤੁਹਾਨੂੰ ਕਿੰਨਾ ਕੁਛ ਕੀਤਾ ਬੁੱਲੇ ਸ਼ਾਹ ਨੇ, ਕਿੰਨੀਆਂ ਤਕਲੀਫਾਂ ਝੱਲੀਆਂ, ਪੈਰੀਂ ਘੁੰਗਰੂ ਪਾ ਲਏ ਇੱਕ ਰਜ਼ਾ ਦੀ ਖਾਤਰ ਕਿ ਮੇਰਾ ਯਾਰ ਰਾਜੀ ਹੋ ਜਾਵੇ। ਸੋ ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਦੁਨੀਆ ਤੋਂ ਇੱਕ ਦਿਨ ਜਾਣਾ ਹੈ, ਉਹ ਫਿਰ ਨਫ਼ਰਤਾਂ ਵਿੱਚ, ਬੈਰ ਵਿਰੋਧਤਾ ਦੇ ਵਿੱਚ ਸਮਾਂ ਖਰਾਬ ਨਹੀਂ ਕਰਦੇ। ਉਹ ਉਹ ਕਰਮ ਕਰਦੇ ਕਿ ਕਿਸੇ ਤਰ੍ਹਾਂ ਸਾਡਾ ਰੱਬ, ਸਾਡਾ ਸਤਿਗੁਰ ਰਾਜੀ ਹੋ ਜਾਵੇ। ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਫਿਰ ਪਤਾ ਲੱਗਦਾ ਕਿ ਬੰਦੇ ਨੂੰ ਆਪਣਾ ਅੰਤਿਮ ਸਮਾਂ, ਆਪਣੀ ਮ੍ਰਿਤਿਊ ਯਾਦ ਹੈ। ਜਿਸ ਤਰ੍ਹਾਂ ਕਹਿੰਦੇ ਨਾ ਬਾਬਾ ਫਰੀਦ ਇੱਕ ਦਿਨ, ਉਹ ਫਰੀਦ ਸਾਬਰੀ ਦੀ ਗੱਲ ਹੈ, ਫਰੀਦ ਸਾਬਰੀ ਅਲੱਗ ਫਕੀਰ ਹੋਏ ਤਾਂ ਬਾਬਾ ਫਰੀਦ ਅਲੱਗ ਫਕੀਰ ਹੋਏ। ਕਿ ਬਾਬਾ ਫਰੀਦ ਇੱਕ ਦਿਨ ਇੱਕ ਜਗ੍ਹਾ ਪਹੁੰਚੇ ਜਿੱਥੇ ਇੱਕ ਮਈਅਤ, ਇੱਕ ਲਾਸ਼ ਪਈ ਹੋਈ ਸੀ। ਜਦੋਂ ਬਾਬਾ ਫਰੀਦ ਨੂੰ ਲੋਕਾਂ ਨੇ ਦੇਖਿਆ ਤਾਂ ਕਹਿੰਦੇ, ਮਹਾਰਾਜ ਕੋਈ ਗਿਆਨ ਦੀ ਗੱਲ ਦੱਸੋ। ਪਰ ਬਾਬਾ ਫਰੀਦ ਕੁਛ ਨਹੀਂ ਬੋਲੇ। ਫਿਰ ਦੂਜੀ ਵਾਰ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਐਡੇ ਵੱਡੇ ਫਕੀਰ ਹੋ, ਤੁਹਾਡੀ ਬਾਣੀ ਬੜੀ ਮਿੱਠੀ ਹੈ, ਕੋਈ ਗਿਆਨ ਦੀ ਗੱਲ ਦੱਸੋ। ਬਾਬਾ ਫਰੀਦ ਫਿਰ ਚੁੱਪ ਰਹੇ। ਫਿਰ ਤੀਸਰੀ ਵਾਰ ਉਹਨਾਂ ਨੇ ਕਿਹਾ ਕਿ ਮਹਾਰਾਜ ਤੁਸੀਂ ਬੋਲਦੇ ਕਿਉਂ ਨਹੀਂ, ਕੋਈ ਗਿਆਨ ਦੀ ਗੱਲ ਦੱਸੋ। ਤਾਂ ਉਸ ਵੇਲੇ ਬਾਬਾ ਫਰੀਦ ਨੇ ਇੱਕੋ ਹੀ ਗੱਲ ਕਹੀ, ਉਹ ਕਹਿੰਦੇ ਭਾਈ ਮੈਂ ਕੀ ਬੋਲਾਂ, ਉਹ ਮਈਅਤ ਤੁਹਾਡੇ ਸਾਹਮਣੇ ਪਈ ਹੈ, ਮੁਰਦਾ ਸਰੀਰ ਤੁਹਾਡੇ ਸਾਹਮਣੇ ਪਿਆ ਹੈ, ਜੇ ਇਹਨੂੰ ਦੇਖ ਕੇ ਤੁਹਾਨੂੰ ਕੋਈ ਗਿਆਨ ਨਾ ਹੋਇਆ ਤਾਂ ਅਸੀਂ ਤੁਹਾਨੂੰ ਕੀ ਗਿਆਨ ਦੇਣਾ ਹੈ? ਕਿਉਂਕਿ ਸਭ ਤੋਂ ਬੜੀ ਗਿਆਨ ਦੀ ਗੱਲ ਤਾਂ ਇਹੀ ਹੈ, ਇਹਨੂੰ ਦੇਖ ਕੇ ਸਮਝ ਲਈਏ ਕਿ ਇੱਕ ਦਿਨ ਅਸੀਂ ਵੀ ਇੱਥੇ ਲੇਟਣਾ ਹੈ। ਹੁਣ ਅਸੀਂ ਕਈ ਵਾਰ ਇਹ ਗੱਲ ਦਾ ਜ਼ਿਕਰ ਕਰਦੇ ਹਾਂ ਕਿ ਮਹਾਤਮਾ ਬੁੱਧ ਦੇ ਜੀਵਨ 'ਚ ਬਦਲਾਵ ਆ ਗਿਆ, ਸਿਰਫ ਉਹਨਾਂ ਨੇ ਇੱਕ ਵਾਰ ਜੀਵਨ 'ਚ ਅਰਥੀ ਦੇਖੀ ਸੀ। ਕਦੀ ਪੜ੍ਹ ਕੇ ਦੇਖਣਾ ਮਹਾਤਮਾ ਬੁੱਧ ਦੀ ਜ਼ਿੰਦਗੀ ਨੂੰ। ਉਸ ਵੇਲੇ ਸਿਧਾਰਥ ਸੀ, ਰਾਜਕੁਮਾਰ ਸਿਧਾਰਥ, ਪਰ ਦੇਖਿਆ ਇੱਕ ਅਰਥੀ ਨੂੰ ਜਾਂਦਿਆਂ ਹੋਇਆਂ, ਪੁੱਛਿਆ ਕੀ ਹੋ ਗਿਆ, ਇਹਨੂੰ ਕੀ ਹੋ ਗਿਆ, ਇਹ ਕੌਣ ਹੈ, ਕੀ ਹੈ ਇਹ? ਤਾਂ ਸਾਰਥੀ ਨੇ ਕਿਹਾ, ਮਹਾਰਾਜ ਇਹ ਮੁਰਦਾ ਹੈ ਜਿਹਨੂੰ ਕਬਰਸਤਾਨ ਨੂੰ ਲੈ ਕੇ ਜਾ ਰਹੇ, ਯਾਨੀ ਸ਼ਮਸ਼ਾਨ ਨੂੰ ਲੈ ਕੇ ਜਾ ਰਹੇ ਆ ਸਾੜਨ ਵਾਸਤੇ। ਮਹਾਤਮਾ ਬੁੱਧ ਕਹਿੰਦੇ ਮੁਰਦਾ, ਇਹ ਮੁਰਦਾ ਕੀ ਹੁੰਦਾ ਹੈ? ਤਾਂ ਉਹ ਕਹਿੰਦੇ ਜੀ ਇਹ ਸਰੀਰ ਹੈ ਨਾ, ਇਹਦੇ ਅੰਦਰੋਂ ਆਤਮਾ ਨਿਕਲ ਗਈ ਤਾਂ ਫਿਰ ਮੁਰਦਾ ਹੈ। ਤਾਂ ਮਹਾਤਮਾ ਬੁੱਧ ਨੇ ਦੂਜਾ ਸਵਾਲ ਕੀਤਾ ਕਿ ਕੀ ਮੈਂ ਵੀ ਮਰਨਾ ਹੈ? ਉਹ ਕਹਿੰਦੇ ਹਾਂ ਮਹਾਰਾਜ, ਸੱਚ ਤਾਂ ਇਹ ਹੈ ਕਿ ਮੈਂ ਵੀ ਮਰਨਾ ਤਾਂ ਤੁਸੀਂ ਵੀ ਮਰਨਾ ਹੈ। ਇਸ ਲਈ ਇੰਨੀ ਗੱਲ ਕਹੀ ਮਹਾਤਮਾ ਬੁੱਧ ਕਹਿੰਦੇ ਰੱਥ ਰੋਕਦੇ, ਹੁਣ ਤਾਂ ਅੱਗੇ ਜਾਣ ਦੀ ਲੋੜ ਹੀ ਨਹੀਂ। ਉੱਥੋਂ ਹੀ ਗਿਆਨ ਹੋ ਗਿਆ, ਉੱਥੋਂ ਹੀ ਸਮਝ ਆ ਗਈ ਕਿ ਜਦੋਂ ਮਰਨਾ ਹੀ ਹੈ ਤਾਂ ਫਿਰ ਉਹਨਾਂ ਦੀ ਦੂਜੀ ਨਜ਼ਰ ਕਿੱਥੇ ਗਈ? ਇੱਕ ਸੰਨਿਆਸੀ ਸੀ ਜਿਹਨਾਂ ਭਗਵੇਂ ਕੱਪੜੇ ਪਾਏ ਆ, ਉਹ ਕਹਿੰਦੇ ਇਹ ਕੌਣ ਹੈ? ਉਹ ਕਹਿੰਦੇ ਜੀ ਇਹ ਪਰਮਾਤਮਾ ਦੀ ਤਲਾਸ਼ ਵਿੱਚ ਹੈ, ਅੰਮ੍ਰਿਤ ਦੀ ਤਲਾਸ਼ ਵਿੱਚ ਹੈ। ਉਹ ਕਹਿੰਦੇ ਅੰਮ੍ਰਿਤ ਕੀ ਹੈ? ਉਹ ਕਹਿੰਦੇ ਜੋ ਮ੍ਰਿਤੂ ਤੋਂ ਵੀ ਪਾਰ ਹੈ। ਮਹਾਤਮਾ ਬੁੱਧ ਕਹਿੰਦੇ ਮ੍ਰਿਤੂ ਤੋਂ ਪਾਰ ਵੀ ਕੋਈ ਚੀਜ਼ ਹੈ? ਉਹ ਕਹਿੰਦੇ ਹਾਂ, ਪਰਮਾਤਮਾ ਹੈ ਜਿਹਨੂੰ ਅਕਾਲ ਮੂਰਤ ਕਿਹਾ ਜਾਂਦਾ ਹੈ, ਜਿੱਥੇ ਮ੍ਰਿਤੂ ਦਾ ਕੋਈ ਡਰ ਨਹੀਂ। ਤਾਂ ਫਿਰ ਮਹਾਤਮਾ ਬੁੱਧ ਕਹਿੰਦੇ ਬਸ ਹੁਣ ਉਸ ਅੰਮ੍ਰਿਤ ਨੂੰ ਹੀ ਖੋਜਣਾ ਹੈ, ਔਰ ਜ਼ਿੰਦਗੀ 'ਚ ਬਦਲਾਵ ਆ ਗਿਆ। ਹੁਣ ਜਿਹਨੇ ਬਦਲਣਾ ਹੋਵੇ ਉਹ ਇੱਕ ਘਟਨਾ ਨੂੰ ਦੇਖ ਕੇ ਹੀ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਔਰ ਸੱਚ ਦੱਸਿਓ, ਬੰਦਾ ਆਪਣੇ ਜੀਵਨ ਨੂੰ ਦੇਖੇ ਤਾਂ ਆਪਣੇ ਜੀਵਨ 'ਚ ਬੰਦਾ ਕਿੰਨੇ ਜਨਾਜ਼ੇ ਦੇਖਦਾ ਹੈ, ਕਿੰਨੀਆਂ ਲਾਸ਼ਾਂ ਦੇਖਦਾ ਹੈ, ਕਿੰਨੀਆਂ ਅਰਥੀਆਂ ਉੱਠਦੀਆਂ ਦੇਖਦਾ ਹੈ, ਪਰ ਕਦੀ ਵੀ ਬੰਦੇ ਦੇ ਜੀਵਨ 'ਚ ਕੋਈ ਬਦਲਾਵ ਨਹੀਂ ਆਇਆ। ਬਲਕਿ ਦੇਖਣ 'ਚ ਕੀ ਹੁੰਦਾ ਹੈ?